ਜੇ ਅਸੀਂ ਕੁਰਸੀਆਂ ਬੇਨਤੀ ਕਰਦੇ ਕੱਢ ਦੇਣੀਆਂ ਸੀ ਕਿਸੇ ਨੇ, ਹੁਣ ਬਾਹਰ ਵੀ ਨਿਕਲ ਗਈਆਂ ਸਾਰੇ ਗੁਰਦੁਆਰੇ।
ਵੈਸੇ ਇੱਕ ਗੱਲ ਹੈ ਵੀ ਸਾਡੇ ਪੰਜਾਬੀਆਂ ਨੂੰ ਬੇਵਕੂਫ ਬਣਾਉਣਾ, ਮੈਂ ਕਹਿੰਦੀ ਵੀ ਦੁਨੀਆ ਤੋਂ ਜਿਹੜੀ ਸਭ ਤੋਂ ਈਜ਼ੀ ਜੌਬ ਹੈ, ਸਾਡੇ ਪਿੰਡ ਵਾਲੇ ਪੰਜਾਬੀਆਂ ਨੂੰ ਬੇਵਕੂਫ ਬਣਾਉਣਾ, ਕਿਉਂਕਿ ਜਿਹੜੇ ਸ਼ਹਿਰ ਵਾਲੇ ਆ, ਪੜ੍ਹ ਲਿਖ ਗਏ, ਉਹ ਇਹੋ ਜਿਹੇ ਨਿਕੰਮੇ ਬੰਦੇ ਦੀਆਂ ਚਾਲਾਂ ਨੂੰ ਅੰਡਰਸਟੈਂਡ ਕਰਦੇ ਆ। ਸੋ ਇਹ ਹੈਗਾ ਪੂਰੀ ਦੁਨੀਆ ਤੇ ਤੁਸੀਂ ਲੱਭੋਗੇ ਨਾ, ਪੂਰੀ ਦੁਨੀਆ ਤੇ ਨਿਕੰਮਾ ਬੰਦਾ ਕੌਣ ਹੈ? ਆ ਮੂਤਪਾਲ ਆ, ਜਿਹਨੂੰ ਤੁਸੀਂ ਅੰਮ੍ਰਿਤਪਾਲ ਕਹਿੰਦੇ ਹੋ। ਇਹ ਮੂਤਪਾਲ ਆ, ਦੁਨੀਆ ਭਰ ਦਾ ਨਿਕੰਮਾ ਬੰਦਾ। ਇਹ ਦੁਬਈ 'ਚ ਰਹਿੰਦਾ ਸੀ, ਕੋਈ ਜੌਬ ਨਹੀਂ ਕਰਦਾ ਸੀ, ਜੌਬਲੈਸ ਬੰਦਾ ਸੀ, ਕੋਈ ਟਰੱਕ ਨਹੀਂ ਚਲਾਉਂਦਾ ਸੀ, ਸਾਰਾ ਦਿਨ ਇਹਨੇ ਕਮਰੇ 'ਚ ਵੜਿਆ ਰਹਿਣਾ। ਇਹਨੇ ਫੇਸਬੁੱਕ ਤੇ ਬਹਿ ਕੇ ਗਲਤ ਗਲਤ ਔਰਤਾਂ ਨਾਲ ਐਨ ਲੁੱਚੀ ਟਾਕ ਕਰਨੀ, ਜਨਾਨੀਆਂ ਫਸਾਣੀਆਂ, ਠੀਕ ਹੈ। ਹੁਣ ਇਹਦੇ ਇੱਕ ਵੀਡੀਓ, ਇੱਕ ਦੀ ਆਡੀਓ ਵਾਇਰਲ ਹੋਈ ਸੀ, ਕਹਿੰਦਾ ਸੀ ਮੈਂ ਇੱਕ ਰਾਤ ਵਾਲਾ ਵਿਆਹ ਕਰਦਾ। ਇਹਨੇ ਫਿਰ ਇੰਗਲੈਂਡ ਵਾਲੀ ਬੀਬੀ ਫਸਾਈ ਜਿਹਦੇ ਨਾਲ ਹੁਣ ਇਹ ਵਿਆਹ ਕਰੀ ਫਿਰਦਾ। ਉਹ ਵੀ ਇਹਦੇ ਕੋਲ ਦੁਬਈ ਜਾ ਜੂ ਕੇ ਸਰਵਿਸ ਸੁਰਵਿਸ ਕਰਾਉਂਦੀ ਹੁੰਦੀ ਸੀ, ਇਹ ਵੀ ਆਪਣੀ ਗੱਡੀ ਤੇ ਸਰਵਿਸ ਉਹ ਤੋਂ ਹੀ ਕਰਾਉਂਦਾ ਸੀ। ਸੋ ਇਹ ਬੰਦੇ ਦਾ ਚਰਿੱਤਰ ਬਹੁਤ ਡਾਊਨ ਆ। ਦੀਪ ਸਿੱਧੂ ਨੇ ਇਹਨੂੰ ਬਲੌਕ ਕਰਤਾ ਸੀ ਫੋਨ ਦੇ ਵਿੱਚ, ਜਦੋਂ ਦੀਪ ਸਿੱਧੂ ਨੂੰ ਪਤਾ ਲੱਗਿਆ ਸੀ ਵੀ ਇਹ ਬਹਿਰੂਪੀ ਹੈ। ਸੋ ਇਹ ਆਪਣੇ ਆਪ ਨੂੰ ਡਿਕਲੇਅਰ ਕਰਦਾ ਵੀ ਮੈਂ ਭਿੰਡਰਾਂ ਵਾਲਾ ਹਾਂ, ਵੀ ਮੈਂ ਉਹਦੇ ਵਰਗੀ ਸ਼ਕਲ ਬਣਾ ਲਾਂ, ਉਵੇਂ ਹੀ ਕਰ ਲਾਂ ਵੀ ਲੋਕ ਮੇਰੇ ਮਗਰ ਲੱਗ ਜਾਣਗੇ। ਇਹਦੀ ਜਿਹੜੀ ਮਾਤਾ ਹੈ, ਮਾਤਾ ਨਹੀਂ ਆ ਉਹ ਸਿਰੇ ਦੀ ਗ੍ਰੀਡੀ ਵੂਮਨ ਆ। ਇਹ ਪੂਰਾ ਟੱਬਰ ਲੱਗਿਆ ਇਸ ਟਾਈਮ ਨੋਟ ਦੇ ਬੰਡਲ ਛਾਪਣ ਕਿ ਪੈਸਾ ਅੰਦਰ ਕਰ ਲਈਏ, ਦੁਨੀਆ ਜਾਵੇ ਭਾੜ ਵਿੱਚ। ਮੇਰੀ ਅੱਜ ਦੀ ਇਹ ਵੀਡੀਓ ਸੁਣ ਲਿਓ, ਸੇਵ ਕਰਕੇ ਰੱਖ ਲਿਓ। ਇਹ ਬੰਦੇ ਨੇ ਤੁਹਾਡੇ ਪੰਜਾਬ ਵਾਸਤੇ ਕੁਝ ਨਹੀਂ ਕਰਨਾ। ਜਿਹੜੇ ਕੁਝ ਕੁ ਅਨਐਜੂਕੇਟਿਡ ਪੰਜਾਬੀ ਆ, ਪੜ੍ਹੇ ਲਿਖੇ ਘੱਟ ਆ, ਜਿਨ੍ਹਾਂ ਦੀ ਰੂੜਵਾਦੀ ਸੋਚ ਆ, ਸਪੈਸ਼ਲ ਔਰਤਾਂ ਵਾਸਤੇ, ਜਿਹੜੇ ਕਹਿੰਦੇ ਵੀ ਔਰਤ ਪੜ੍ਹ ਕੇ ਗਾਂਹ ਨੂੰ ਕਿਉਂ ਗਈ ਆ, ਔਰਤ ਅੱਜ ਬੰਦਿਆਂ ਵਾਂਗੂ ਦਲੇਰ ਕਿਉਂ ਹੋ ਗਈ ਆ, ਇਹ ਉਹੀ ਰੂੜਵਾਦੀ ਸੋਚ ਦਾ ਬੰਦਾ ਹੈ। ਤੁਹਾਨੂੰ ਕੀ ਲੱਗਦਾ ਵੀ ਇਹ ਪੰਜਾਬ ਦਾ ਸੀਐਮ ਬਣ ਜਾਏਗਾ ਤੇ ਪੰਜਾਬ ਦੇ ਵਿੱਚ ਸ਼ਾਂਤੀ ਆ ਜਾਊਗੀ, ਪੰਜਾਬ ਦੇ ਵਿੱਚ ਗੁੰਡਾਗਰਦੀ ਬੰਦ ਹੋ ਜਾਊਗੀ, ਪੰਜਾਬ ਵਿੱਚ ਡਰੱਗਸ ਚਿੱਟਾ ਬੰਦ ਹੋ ਜਾਊਗਾ? ਇਹਦਾ ਤਾਂ ਭਰਾ ਆਪ ਨਸ਼ੇੜੀ ਹੈ, ਉਹ ਇਹਦਾ ਆਪ ਨਸ਼ੇੜੀ, ਇਹਦਾ ਡੋਪ ਟੈਸਟ ਕਰਾ ਲਓ। ਸੋ ਇਹਦੀ ਤਾਂ ਮਾਂ ਦੀ ਤੇ ਇਹਦੀ ਜਨਾਨੀ ਦੀ ਆਪਸ 'ਚ ਨਹੀਂ ਬਣਦੀ। ਉਹ ਜਾ ਕੇ ਡਿਬਰੂਗੜ੍ਹ ਦੇ ਹੋਟਲ 'ਚ ਬੈਠੀ ਹੁੰਦੀ ਆ ਵੀ ਜੇ ਇੱਥੇ ਬੁੜੀ ਕੋਲ ਰਹੂੰਗੀ, ਬੁੜੀ ਨੇ ਜੀਣਾ ਹਰਾਮ ਕਰਨਾ ਘਰੇ। ਬੁੜੀ ਝੋਲਾ ਚੱਕ ਕੇ 7-8 ਗੈਰ ਮਰਦਾਂ ਦੇ ਵਿੱਚ ਗੱਡੀ ਦੇ ਗੱਭੇ ਫਸ ਕੇ ਬੈਠੀ ਹੁੰਦੀ ਆ। ਉਹ ਵੀ ਬੰਦੇ ਜਿਹੜੇ ਨਾਲ ਬੈਠੇ ਹੁੰਦੇ ਬੁੜੇ ਜਿਹੇ, ਉਹ ਬੈਠੇ ਬੈਠੇ ਹੀ ਨਜ਼ਾਰਾ ਲੈ ਜਾਂਦੇ ਆ। ਸੋ ਪੰਜਾਬ ਨੂੰ ਮੇਰੀ ਬੇਨਤੀ ਹੈ ਵੀ ਇਹੋ ਜਿਹੇ ਬਹਿਰੂਪੀਆਂ ਤੋਂ ਬਚੋ, ਜਿੰਨਾ ਬਚ ਸਕਦੇ ਹੋ ਇਹੋ ਜਿਹੇ ਗੰਦੇ ਬੰਦੇ ਤੋਂ ਬਚੋ। ਸਾਨੂੰ ਪੰਜਾਬ ਦੇ ਵਿੱਚ ਪਤਾ ਕਿਹੜੇ ਲੋਕਾਂ ਦੀ ਲੋੜ ਆ? ਜਿਨ੍ਹਾਂ ਦਾ ਮਾਈਂਡ ਬਹੁਤ ਓਪਨ ਮਾਈਂਡ ਦੇ ਲੋਕ ਹੋਣ, ਜੋ ਅੱਜ ਦੀ ਜਨਰੇਸ਼ਨ ਦੇ ਨਾਲ ਕਦਮ ਨਾਲ ਕਦਮ ਮਿਲਾ ਕੇ ਚੱਲਦੇ ਹੋਣ। ਸਾਨੂੰ ਐਸੇ ਰੂੜਵਾਦੀ ਘਟੀਆ ਸੋਚ ਵਾਲੇ ਲੋਕਾਂ ਦੀ ਜ਼ਰੂਰਤ ਨਹੀਂ ਹੈ ਪੰਜਾਬ ਦੇ ਵਿੱਚ। ਸੋ ਇਹ ਹੁਣ ਕੰਪੀਟੀਸ਼ਨ ਕਰ ਰਿਹਾ ਭਗਵੰਤ ਮਾਨ ਨਾਲ ਵੀ ਸ਼ਾਇਦ ਮੈਂ ਸੀਐਮ ਬਣ ਜੂ। ਮੈਨੂੰ ਇੰਨਾ ਪਤਾ ਵੀ ਪੰਜਾਬ ਦੇ ਵਿੱਚ ਹੋਰ ਵੀ ਰਿਲੀਜਨ ਦੇ ਲੋਕ ਰਹਿੰਦੇ, ਇਕੱਲੇ ਹੀ ਇਹਦੇ ਨਹੀਂ ਰਹਿੰਦੇ। ਸੋ ਤੂੰ ਕਾਕੇ ਕਿਤੇ ਵੀ ਭੱਜ ਲੈ ਆਪਦੀਆਂ ਪੈਨਸਲ ਲੱਤਾਂ ਲੈ ਕੇ, ਤੂੰ ਨਾ ਅੱਜ ਸੀਐਮ ਬਣਿਆ ਤੇ ਨਾ ਕੱਲ ਬਣੇਗਾ। ਜਿਹੜਾ ਤੂੰ ਐਮਪੀ ਬਣ ਗਿਆ, ਇੱਕ ਵਾਰ ਬਣ ਗਿਆ। ਹੁਣ ਤੇਰੀ ਜਦੋਂ ਵੈਲਿਡਿਟੀ ਖਤਮ ਹੋ ਜਾਣੀ, ਤੈਨੂੰ ਮੁੜ ਕੇ ਐਮਪੀ ਛੱਡ ਐਮਏ ਵੀ ਨਹੀਂ ਬਣਾਉਣਾ ਕਿਸੇ ਨੇ। ਤੇਰੀ ਮਾਂ ਦੀ ਔਕਾਤ, ਤੇਰੀ ਔਕਾਤ, ਤੇਰੇ ਭਰਾ ਦੀ, ਜਿਹਨੇ ਕੁੱਟ ਮਾਰ ਕਰਕੇ ਆਪਣੀ ਵਾਈਫ ਵੀ ਘਰੋਂ ਕੱਢੀ। ਇਹ ਉਹ ਨਸਲ ਆ, ਇਹ ਕਹਿੰਦਾ ਵੀ ਜਦ ਮੈਂ ਪੰਜਾਬ 'ਚ ਕੁਛ ਬਣ ਗਿਆ, ਕੁੜੀਆਂ ਦੀਆਂ ਜੀਨਸਾਂ ਬੰਦ ਕਰ ਦੂੰਗਾ, ਪੈਂਟਾਂ ਪਾਉਣੀਆਂ। ਵੀ ਬੀਬੀਓ ਬਈ, ਮਾਡਰਨ ਪੜ੍ਹੇ ਲਿਖੇ ਕੁੜੀਓ, ਇਹਨੂੰ ਵੋਟ ਦੋਗੇ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ, ਇਹ ਬੰਦਾ ਜਦੋਂ ਮੂੰਹ ਖੋਲਦਾ ਤਾਂ ਮੁਸ਼ਕਿਆ ਬਾਸਿਆ ਹੋਇਆ ਮੂੰਹ, ਸੜੇ ਗਲੇ ਦੰਦਾਂ ਵਾਲਾ ਮੂੰਹ ਇਹਦਾ। ਇਹ ਜਨਾਨੀਆਂ ਬਾਰੇ ਬਕਵਾਸ ਕਰਦਾ। ਜਦੋਂ ਵੀ ਇਹਦੇ ਬੰਦੇ ਮੂੰਹ ਖੋਲਦੇ ਆ, ਇਹ ਔਰਤਾਂ ਦੇ ਤਵੇ ਲਾਣੇ ਸ਼ੁਰੂ ਕਰ ਦਿੰਦੇ ਆ। ਤੁਹਾਨੂੰ ਔਰਤ ਜਾਤ ਨਾਲ ਪ੍ਰੋਬਲਮ ਕੀ ਹੈ? ਜਿੰਨੀ ਧਰਤੀ ਮੈਂ ਕਹਿੰਦੀ ਨਹੀਂ ਮਰਦਾਂ ਦੀ, ਓਨੀ ਔਰਤਾਂ ਦੀ ਵੀ ਆ। ਤੁਸੀਂ ਹੁੰਨੇ ਕੌਣ ਔਰਤ ਨੂੰ ਕੰਟਰੋਲ ਕਰਨ ਵਾਲੇ? ਤੁਸੀਂ ਹੁੰਨੇ ਕੌਣ ਹੋ ਔਰਤ ਤੇ ਰਿਸਟ੍ਰਿਕਸ਼ਨਸ ਲਾਉਣ ਵਾਲੇ ਕਿ ਪੈਂਟ ਨਹੀਂ ਪਾਊਗੀ ਕੁੜੀ, ਕੁੜੀ ਵਾਲ ਨਹੀਂ ਕਟਾਊਗੀ, ਸਿਰ ਤੋਂ ਚੁੰਨੀ ਨਹੀਂ ਲਾਊਗੀ? ਕੌਣ ਹੋ ਤੂੰ? ਕਿਹਨੇ ਦਿੱਤਾ ਤੈਨੂੰ ਹੱਕ ਇਹ? ਤੂੰ ਹੈ ਕੌਣ? ਨਾ ਉਨੀਆਂ ਚੋਂ ਨਾ 13 ਚੋਂ, ਗੱਦਾਰ ਬੰਦਾ ਹੈ। ਔਰਤਾਂ ਦਾ ਸ਼ੋਸ਼ਣ ਤੂੰ ਕਰਦਾ ਹੈ। ਸਰਸੇ ਵਾਲਾ ਬਾਬਾ ਤੇ ਇੱਕ ਤੂੰ, ਤੁਹਾਡੀ ਦੋਨਾਂ ਦੀ ਇੱਕੋ ਹੀ ਕੈਟੇਗਰੀ ਆ। ਤੂੰ ਐਡਾ ਹਲਕਿਆ ਤੇ ਨੀਚ ਬੰਦਾ ਨਾ ਵੀ ਤੇਰੇ ਕੋਲ 11-12 ਸਾਲ ਦੀ ਵੀ ਬੱਚੀ ਛੱਡ ਦੋ, ਤੂੰ ਉਹਨੇ ਵੀ ਨਹੀਂ ਛੱਡੇਗਾ। ਆ ਜਿਹੜਾ ਮੂੰਹ ਲੈ ਕੇ ਤੂੰ ਬਹਿਰੂਪੀਆ ਬਣ ਕੇ ਬੈਠਾ ਹੈ ਨਾ, ਤੇਰੇ ਵਰਗੇ ਬਹਿਰੂਪੀਆਂ ਨੂੰ, ਸਾਨੂੰ ਤੇਰੇ ਵਰਗੇ ਬਹਿਰੂਪੀਆਂ ਦੇ ਜਿਹੜੇ ਚਿਹਰੇ ਆ ਉਹ ਤੋਂ ਨਕਾਬ ਲਾਹੁਣਾ ਆਉਂਦਾ ਹੈ। ਸੋ ਹੁਣ ਤੂੰ ਸੁਪਨੇ ਲੈ, ਪਰ ਪੰਜਾਬ ਤੇਰਾ ਕਦੀ ਨਹੀਂ ਹੋਊਗਾ। ਉਹ ਨਾ ਹੀ ਪੰਜਾਬੀ ਕੌਮ, ਨਾ ਹੀ ਪੰਜਾਬ ਦੀਆਂ ਧੀਆਂ ਤੈਨੂੰ ਸਪੋਰਟ ਕਰਨਗੀਆਂ। ਇਹ ਜਿਹੜਾ ਆਂਦਾ ਔਰਤਾਂ ਦੇ ਬਾਰੇ ਬੋਲਦਾ, ਜਿਹੜਾ ਆਂਦਾ ਔਰਤਾਂ ਤੇ ਰਿਸਟ੍ਰਿਕਸ਼ਨ ਸ਼ੁਰੂ ਕਰ ਦਿੰਦਾ। ਇਹ ਤੁਹਾਡੀ ਪ੍ਰੋਬਲਮ ਕੀ ਹੈ ਬਈ? ਤੁਸੀਂ ਵੱਡੇ ਪੁਰਸ਼ ਪ੍ਰਧਾਨ ਬਣੇ ਫਿਰਦੇ ਹੋ। ਜਨਾਨੀਆਂ ਦੇ ਵੀ ਆਪਣਾ ਅਧਿਕਾਰ ਆ, ਜਨਾਨੀਆਂ ਦੇ ਵੀ ਆਪਣੇ ਰਾਈਟ ਆ। ਤੂੰ ਰੋਕੇਂਗਾ ਜਨਾਨੀਆਂ ਨੂੰ ਵੀ ਜੀਨਸ ਨਹੀਂ ਪਾਣੀ ਪੰਜਾਬ? ਚੱਲ ਦੋ ਥੱਪੜਾਂ ਦੀ ਮਾਰ ਆ ਤੂੰ। ਬੰਦਿਆਂ ਦੇ ਮਰਡਰ ਤੂੰ ਕਰਵਾਏ ਆ ਹੈ। ਜੇਲ੍ਹ 'ਚ ਬੈਠੇ ਤੂੰ ਕਿੰਨੇ ਮੁੰਡਿਆਂ ਦੇ ਮਰਡਰ ਕਰਾਏ? ਕਿੰਨੇ ਮੁੰਡੇ ਅੰਦਰ ਬੈਠੇ ਮਾਵਾਂ ਦੇ ਪੁੱਤ ਛੜਾਏ ਤੁਸੀਂ ਕਿਸੇ ਨੇ? ਉਹ ਤਾਂ ਬੜੀ ਤੈਨੂੰ ਖਾਲਿਸਤਾਨ ਦੀ ਅੱਗ ਲੱਗੀ ਸੀ, ਹੁਣ ਤੂੰ ਸੰਵਿਧਾਨ ਦੀ ਸਹੁੰ ਵੀ ਚੱਕ ਗਿਆ। ਇੰਡੀਆ ਦੇ ਝੰਡੇ ਦੇ ਥੱਲੇ ਖੜ ਕੇ ਸੰਵਿਧਾਨ ਦੀ ਸਹੁੰ ਵੀ ਚੱਕ ਲਈ। ਦੋਗਲਾਪਨ ਤਾਂ ਕੀ ਆ?
ਸੋ ਅਕਲ ਨੂੰ ਹੱਥ ਮਾਰ, ਆਪਦਾ ਨਾ ਜਿਹੜਾ ਜਾਪ ਜੂਪ ਆ ਜਪ ਤੇ ਘਰੇ ਬਹਿ। ਜਨਾਨੀਆਂ ਤੇ ਲਗਾਮ ਪਾਉਣ ਦਾ ਕਦੀ ਸੋਚੀਂ ਨਾ, ਇਹ ਦਿਮਾਗ 'ਚ ਪਾ ਲਈਂ, ਮੈਂ ਹਲੇ ਬੈਠੀ ਆ। ਪੰਜਾਬ ਦੀ ਕਿਸੇ ਧੀ ਦੇ ਬਾਰੇ ਇਹ ਨਾ ਸੋਚ ਲਈਂ ਵੀ ਮੈਂ ਲਗਾਮ ਪਾਉਂਗਾ, ਮੈਂ ਇਹਨਾਂ ਦੀਆਂ ਪੈਂਟਾਂ ਬੰਦ ਕਰਾਉਂਗਾ, ਮੈਂ ਇਹਨਾਂ ਦੇ ਸਿਰ ਤੇ ਚੁੰਨੀਆਂ ਦਵਾਉਂਗਾ। ਉਹ ਜ਼ਮਾਨਾ 100-200 ਸਾਲ ਪਹਿਲੇ ਬੀਤ ਗਿਆ। ਕੁੜੀਆਂ ਨੂੰ ਆਪਣੇ ਰਾਈਟਸ ਪਤਾ ਲੱਗ ਗਿਆ ਵੀ ਸਾਡਾ ਬਰਾਬਰ ਦਾ ਅਧਿਕਾਰ ਆ। ਸੋ ਮੇਰੀਓ ਭੈਣੋ, ਬੀਬੀਓ, ਇਹ ਸੁਣ ਲਓ, ਇਹ ਕੱਲੀ ਧਰਤੀ ਮਰਦਾਂ ਵਾਸਤੇ ਨਹੀਂ ਰੱਬ ਨੇ ਬਣਾਈ, ਇਹ ਸਾਡੀ ਵੀ ਬਰਾਬਰ ਆ। ਸੋ ਜਿਹਨੇ ਪੈਂਟਾਂ ਪਾਣੀਆਂ ਪਾਓ, ਆਪਣਾ ਪੜ੍ਹੋ ਲਿਖੋ, ਪੈਰਾਂ ਤੇ ਖੜੋ, ਆਪਣੀ ਜੌਬ ਕਰੋ। ਜਿਹਨੇ ਵਾਲ ਨਹੀਂ ਰੱਖਣੇ, ਆਪਣੇ ਬੁਆਏ ਕੱਟ ਕਰੋ, ਛੱਲੇ ਪਵਾਓ, ਤੁਸੀਂ ਜੋ ਕਰਨਾ ਕਰੋ ਬਈ, ਇਹ ਤੁਹਾਡੀ ਜ਼ਿੰਦਗੀ ਹੈ। ਹੁੰਦਾ ਕੌਣ ਹੈ ਇਹ ਦਗੜ ਦੱਲੀ ਦਾ ਬੱਚਾ ਜਿਹੜਾ ਇਹ ਬਕਵਾਸ ਕਰੇ? ਆਪਦੀ ਮਾਂ ਤਾਂ ਇਹਦੇ ਬੁੜੇ ਤੋਂ ਸੰਭਾਲੀ ਨਹੀਂ ਗਈ, ਉਹ ਲੂਤ ਲੂਤ ਕਰਦੀ ਕੱਛ 'ਚ ਪਾ ਕੇ ਪਰਸ ਬਗਾਨੇ ਮਰਦਾਂ ਨਾਲ ਤੁਰੀ ਫਿਰਦੀ ਹੈ। ਆਹ ਇੱਜ਼ਤਦਾਰ ਖਾਨਦਾਨ ਹੈ? ਜਨਾਨੀ ਇਹਦੀ ਹੋਟਲਾਂ 'ਚ ਬੈਠੀ ਹੈ, ਪਤਾ ਨਹੀਂ ਵੀ ਕਿਹੜਾ ਬੀਜੇਪੀ ਦਾ ਨੇਤਾ ਉੱਥੇ ਜਾਂਦਾ ਹੈ ਤੇ ਕਿਹੜਾ ਆਉਂਦਾ, ਇਹਨੂੰ ਆਪ ਨੂੰ ਨਹੀਂ ਪਤਾ।